ਗੜ੍ਹਸ਼ੰਕਰ ਦੇ ਕਸਬਾ ਸੈਲਾ ਖੁਰਦ ਦੀ ਮੰਡੀ ਦੇ ਵਿੱਚ ਲੱਗੇ H D F C bank ਦੇ ਏ ਟੀ ਐਮ ਨੂੰ ਬੀਤੀ ਰਾਤ ਚੋਰਾਂ ਵੱਲੋਂ ਲੁੱਟਣ ਦੇ ਨਾਕਾਮ ਕੋਸ਼ਿਸ਼ ਕੀਤੀ। ਮਿਲੀ ਜਾਣਕਾਰੀ ਅਨੁਸਾਰ ਸਵੇਰੇ ਜਦੋਂ ਬੈਂਕ ਅਧਿਕਾਰੀਆਂ ਨੇ ਆ ਕੇ ਦੇਖਿਆ ਤਾਂ ਬੈਂਕ ਦੇ ਸ਼ਟਰ ਦੇ ਲੋਕ ਟੁੱਟੇ ਹੋਏ ਸਨ ਅਤੇ ਏ ਟੀ ਐਮ ਮਸ਼ੀਨ ਦਾ ਮੂਹਰਲਾ ਹਿੱਸਾ ਟੁੱਟਿਆ ਹੋਇਆ ਸੀ, ਪਰ ਖੁਸ਼ਕਿਸਮਤੀ ਇਹ ਰਹੀ ਕਿ ਕੈਸ਼ ਦਾ ਬਚਾਅ ਹੋ ਗਿਆ। ਸੂਚਨਾ ਮਿਲਣ ਤੇ ਥਾਣਾ ਮਹਿਲਪੁਰ ਦੇ ਐਸਐਚਓ ਬਲਵਿੰਦਰ ਸਿੰਘ ਜੋੜਾ ਮੌਕੇ ਤੇ ਪੁਲਿਸ ਪਾਰਟੀ ਟੀਮ ਨਾਲ ਮੌਕੇ ਤੇ ਪਹੁੰਚ ਗਏ। ਇਸ ਬਾਰੇ ਮਾਮਲੇ ਬਾਰੇ ਐਚ ਡੀ ਐਫ ਸੀ ਅਧਿਕਾਰੀਆਂ ਵੱਲੋਂ ਕੈਮਰੇ ਅੱਗੇ ਬੋਲਣ ਤੋਂ ਕਿਨਾਰਾ ਕੀਤਾ ਗਿਆ ਅਤੇ ਸੀਸੀਟੀਵੀ ਫੁਟੇਜ ਵੀ ਉਪਲਬਧ ਨਹੀਂ ਕਰਵਾਈ ਗਈ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਥਾਣਾ ਮਹਿਲਪੁਰ ਐਸਐਚਓ ਬਲਵਿੰਦਰ ਸਿੰਘ ਜੋੜਾ ਨੇ ਕਿਹਾ ਕਿ ਸੀਸੀਟੀਵੀ ਕੈਮਰਿਆਂ ਨੂੰ ਖੰਗਾਲਿਆ ਜਾ ਰਿਹਾ ਹੈ ਅਤੇ ਦੋਸ਼ੀਆਂ ਵਿਰੁੱਧ ਬਣਦੀ ਕਾਰਵਾਈ ਕੀਤੀ ਜਾਵੇਗੀ।
ਇਹ ਜਿਹੜਾ ਆ ਏਟੀਐਮ ਹੈ ਐਚ ਡੀ ਐਫ ਸੀ ਦਾ, ਉਹਦੇ ਵਿੱਚ ਇਹਦੀ ਇਹਨੂੰ ਟੁੱਟਣ ਦੀ ਕੋ- ਕੋਸ਼ਿਸ਼ ਕੀਤੀ ਗਈ ਹੈ ਹੈਂ ਤੇ ਇਹਦੇ ਵਿੱਚੋਂ ਪਰ ਬਚਾਅ ਹੋ ਗਿਆ। ਤੇ ਇਹਦੇ ਵਿੱਚ ਅਸੀਂ ਪੂਰਾ ਤਹਿਕੀਕਾਤ ਕਰ ਰਹੇ ਹਾਂ, ਸਾਰਾ ਖੰਗਾਲ ਰਹੇ ਹਾਂ। ਇਹਦੇ ਵਿੱਚ ਸੀਸੀ ਕੈਮਰੇ ਦੀ ਮਦਦ ਵੀ ਲੈ ਰਹੇ ਹਾਂ, ਹੋਰ ਵੀ ਫੋਰੈਂਸਿਕ ਸਾਇੰਸ ਦੀ ਮਦਦ ਦੇ ਨਾਲ ਜਿਹੜਾ ਵੀ ਆ ਵੀ ਅਸੀਂ ਇਹਨੂੰ ਹਰ ਹਾਲਤ ਟ੍ਰੇਸ ਕਰਾਂਗੇ।